ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਿਲਕੁਲ ਮੰਡ ਦੇ ਵਿੱਚ ਆਪਾਂ ਤੁਹਾਨੂੰ ਵੀਡੀਓ ਦਿਖਾਉਂਦੇ। ਦਰਿਆ ਦੇ ਵਿੱਚ ਆ ਸਾਰਾ ਦਰਿਆ ਹੀ ਆ ਜਿਹੜਾ ਰਾਵੀ ਦਰਿਆ ਆਪਾਂ ਦੇਖ ਸਕਦੇ ਇੱਧਰ ਸਾਰਾ, ਇੱਥੇ ਬਿਲਕੁਲ ਲਾਗੇ ਹੀ ਜਿਹੜਾ ਪਾਣੀ ਲੰਘਦਾ ਆ। ਤੇ ਬਿਲਕੁਲ ਨੋਰਮਲ ਜਿਹੇ ਰੇਟ 'ਚ ਹੀ ਗਾਵਾਂ ਤੁਹਾਨੂੰ 5 ਦਿਖਾਉਣੀਆਂ ਵਾ ਤੇ ਸਾਰੀਆਂ ਹੀ ਸੂਈਆਂ ਵਾ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਕਰਾ ਲਓ, ਪਰ ਤਸੱਲੀ ਆਪਣੀ ਇੱਥੋਂ ਹੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਕੀ ਹਾਲ ਹੈ?
ਠੀਕ ਠਾਕ ਜੀ ਵੀਰ ਜੀ। ਤੇ ਵੀਰ ਜੀ ਨਾਮ ਦੱਸ ਦਿਓ ਕਰੀ ਫਿਰ।
ਵਧੀਆ ਜੀ ਵਧੀਆ। ਨਾਮ ਆਤਮਾ ਸਿੰਘ,
ਤੇ ਪਿੰਡ ਰਾਏਪੁਰ ਹਨਾ ਆਪਾਂ,
ਪਿੰਡ ਰਾਏਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਰਹਿੰਦੇ ਆਪਾਂ ਮੰਡ 'ਚ ਹਨਾ, ਬਿਲਕੁਲ ਬਾਰਡਰ ਤੇ ਦਰਿਆ ਦੇ ਉੱਪਰ ਹੀ ਆ ਹਨਾ, ਦਰਿਆ ਦੇ ਵਿੱਚ ਹੀ ਆ ਕੇ ਇੱਕ ਸਾਲ।
ਹਾਂਜੀ, ਬਿਲਕੁਲ ਬਾਰਡਰ ਦੇ ਉੱਤੇ। ਹਾਂਜੀ ਹਾਂਜੀ ਹਾਂਜੀ। ਵਿੱਚ ਹੀ ਕਿ ਜਿੱਥੇ ਹੜ੍ਹ ਆਇਆ ਸੀ।
ਅੱਛਾ, ਇੱਥੇ ਪਾਣੀ ਪੂਣੀ ਵਾਹਵਾ ਹੀ ਆ ਗਿਆ ਹੋਣਾ ਇੱਥੇ ਤੇ, ਕਿਉਂਕਿ ਤੁਹਾਡਾ ਤੇ ਨਾਲ ਹੀ ਇੱਥੋਂ ਪਾਣੀ ਲੰਘ ਕਿੱਲਾ ਅੱਧਾ ਕਿੱਲਾ ਦੋ ਕਿੱਲੇ ਹੀ ਆ ਹਨਾ ਬਸ ਇੱਥੋਂ।
ਹਾਂਜੀ ਹਾਂਜੀ, ਵਾਹਵਾ ਆ ਗਿਆ ਸੀ। ਹਾਂਜੀ ਹਾਂਜੀ, ਆ ਨਾਲ ਹੀ ਰਾਵੀ ਦਰਿਆ ਵਾ। ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਫੋਨ ਨੰਬਰ ਇੱਕ ਵਾਰੀ ਬੋਲ ਦਿਓ ਆਪਣਾ।
84279 26710।
ਠੀਕ ਹੈ ਜੀ। ਤੇ ਅੱਜ ਗਾਵਾਂ ਹੈਗੀਆਂ 5 ਨਾ ਆਪਣੇ ਕੋਲ।
ਹਾਂਜੀ ਭਾਜੀ, ਹਾਂਜੀ
ਤੇ ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਹੀ ਕਰ ਲਈਏ।
ਹਾਂਜੀ।
ਕਿੰਨੇ ਚਿਰ ਦੀ ਸੂਈ ਜੇ ਵੀਰ ਜੀ ਇਹ?
ਇਹਨੂੰ ਅੱਜ ਚੌਥਾ ਦਿਨ ਤੋਂ ਭਾਜੀ।
ਤੇ ਅੱਛਾ, ਮਗਰ ਵੱਛੀ ਆ।
ਵੱਛੀ ਜੋ ਮਗਰ ਨਾੜੂ ਦੇ ਬੱਚਾ।
ਤੇ ਜੇ ਇੱਕ ਹਿਸਾਬ ਦੀ ਬੋਲੇ 'ਚ ਹੀ ਆ ਗਈ, ਕਿੰਨਾ ਕੁ ਹੈਗਾ ਜੀ ਹੁਣ
ਅਜੇ ਬੋਲੇ ਜੀ ਆ। 13-14 ਲੀਟਰ ਲਾ ਲਓ ਤੁਸੀਂ ਬੋਲਾ ਹੀ।
ਤਿਆਰ ਮੌਕੇ ਤੇ?
ਹਾਂਜੀ, ਬਿਲਕੁਲ ਐ ਮੌਕੇ ਤੇ ਆ।
ਕਿੰਨਾ ਕੁ ਕਰੀ ਜਾਊਗੀ?
ਇਹ ਭਾਜੀ ਪਹਿਲੇ ਸੂਏ ਆਉਂਦੇ 15-16 ਕਿਲੋ ਚੋਇਆ ਵਾ, ਐਰਕਾ ਵੱਧ ਕਰੂਗੀ, ਰਾਜੀ ਆ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਤੇ ਆ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ ਇੱਕ ਵਾਰੀ ਆ ਲੈ, ਥੱਲਿਓਂ ਚੰਗੀ ਆ, ਤਰ੍ਹਾਂ ਹੈਗੀ ਜਰਸੀ ਆ।
ਹਾਂਜੀ ਹਾਂਜੀ।
ਬਾਕੀ ਉਹ ਜਿਹੜੇ ਸਫੇਦੇ ਆਪਾਂ ਦੇਖ ਸਕਦੇ ਉੱਥੋਂ ਪਾਣੀ ਲੰਘਦਾ ਜਿਹੜਾ ਦਰਿਆ ਦਾ, ਤੇ ਬਿਲਕੁਲ ਦਰਿਆ ਦੇ ਵਿੱਚੋਂ ਹੀ ਤੁਹਾਨੂੰ ਵੀਡੀਓ ਦਿਖਾਉਂਦੇ ਅੱਜ। ਲੈ ਜਾ। ਬਾਕੀ ਰਾਜੀ ਉਸ ਤਰ੍ਹਾਂ ਨਿੱਗਰ ਆ। ਤੇ ਵੀਰ ਜੀ ਫਿਰ ਕਿੰਨਾ ਫਿਰ ਰੱਖਣਾ ਇਹਦਾ ਮੁੱਲ?
52 ਦੇ ਦਈਏ।
52,000 ਦੀ ਕਰਦਾ ਥੋੜਾ ਬਾਤਾ ਮਾਨਤਾ ਨਾ ਹੋਰ 50,000 ਦੀ ਦੇ ਦਿਓ।
ਹਾਂਜੀ, ਵੇਖ ਲਓ, ਕਰਾ ਲਓ ਜੋ ਕਰਾਉਣਾ। ਠੀਕ ਹੈ ਜੀ,
ਮੌਕੇ ਤੇ ਹੋਰ ਕਰ ਦੋਗੇ ਮਨ?
ਛਡਾ ਲਿਓ ਯਾਰ ਹੋਰ।
ਕੋਈ ਨਹੀਂ, ਕੋਈ ਫੋਨ ਲਾਊਗਾ ਤੇ ਆਪੇ ਹੋ ਜਾਊਗਾ ਮੌਕੇ ਤੇ ਮਾਨਤਾਨ।
ਹਾਂਜੀ, ਹੋ ਜਾਊਗਾ ਭਾਜੀ।
ਠੀਕ ਹੈ ਜੀ। ਤੇ ਹੁਣ ਜਿਹੜੀ ਇਹ ਤੋਂ ਅਗਲੀ ਇਹ ਵੀ ਸੂਈ ਜੇ,
ਹਾਂਜੀ, ਇਹ ਵੀ ਆ ਵੱਛੀ ਜੋ ਇਹਦੇ ਮਗਰ।
ਆਹ ਵੱਛੀ ਜਿਹੜੀ ਇਹਦੀ ਚੰਗੀ ਭਲੀ ਪਲੋਸੀ ਵੱਛੀ, ਮਗਰ ਦੁੱਧ ਚੰਗਾ ਛੱਡਿਆ ਵਾ।
ਹਾਂਜੀ, ਇਹ ਵੀ ਦੁੱਧ ਦਾ ਉਹਨਾਂ ਨੇ ਜ਼ਿਆਦਾ ਛੱਡਿਆ। ਹਾਂਜੀ ਹਾਂਜੀ।
ਆਜੋ ਲੈ ਆਓ।
ਇਹ ਗਾੜੀ ਬੰਦੇ ਵੱਛੀ ਤੋਂ।
ਤੇ ਇਹਦੇ ਕੋਲ ਵੀਰ ਜੀ ਕਿੰਨਾ ਜੀ ਦੁੱਧ ਤਿਆਰ?
ਇਹਦੇ ਕੋਲੋਂ ਭਾਜੀ 14 ਕਿਲੋ ਜੋ।
ਤਿਆਰ ਮੌਕੇ ਤੇ
ਬਿਲਕੁਲ ਬਿਲਕੁਲ, ਥੋੜਾ ਜਿਹਾ ਉਹਨਾਂ ਨੇ ਸਾਂਭੀ ਸੁੰਭੀ ਨਹੀਂ ਸਾਡੇ ਕੋਲ, ਚਲੋ ਇਹ ਆ।
ਦੁੱਧ ਜਿਹੜਾ ਇਹਦੇ ਕੋਲ ਕਹਿੰਦੇ ਵੀ 14 ਲੀਟਰ ਤਿਆਰ ਆ।
ਹਾਂਜੀ
ਬਾਕੀ ਹੈਗੀ ਹੈ ਜੇ ਵੈੜਾਂ 'ਚ ਆ,
ਹਾਂ, ਦੂਜੇ ਸੂਏ ਆ, ਸਾਂਭੀ ਨਹੀਂ ਭਾਜੀ ਕਿਸੇ ਨੇ।
ਦੂਸਰਾ ਸੂਆ ਵੈੜ ਹੈ। ਇੱਕ ਮਿੰਟ ਰੁਕ ਜਾਓ, ਇੱਥੇ ਥਣ ਦਿਖਾਈਏ ਇਹਦੇ ਇੱਕ ਵਾਰੀ। ਥਣ ਬੜਾ ਕਮਾਲ ਦਾ ਜਿਹੜਾ ਇਹਦੇ ਕੋਲ, ਉਤਨਾ ਥੋੜਾ ਡਰਦੀ ਆ ਸਾਡੇ ਕੋਲੋਂ। ਆਹ ਦੇਖ ਸਕਦੇ ਥਣ, ਤੇ ਚਿਹਰੇ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੀ। ਲੈ ਜਾਓ,
ਬਹੁਤ ਚੰਗੀ ਭਾਈ, ਚਵਾ ਚਬੂ ਬਹੁਤ ਟੌਪ ਦਾ ਲੱਗਾ।
ਲੈ ਜਾਓ, ਬੰਦ ਵੀਰ ਜੀ ਨੂੰ।
ਠੰਡੀ ਭਾਜੀ, ਕੋਈ ਵੰਗਾ ਨਹੀਂ ਰੋਡ ਪਾਉਂਦੀ, ਉਤਰੇ ਵੰਗੇ ਤੋਂ ਦੂਰ ਹੀ।
ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ ਵੀਰ ਜੀ
ਇਹ ਭਾਜੀ 35 ਦੇ ਦਈਏ।
35,000 ਦੀ।
ਹਾਂਜੀ, ਬਿਲਕੁਲ ਜਾਇਜ਼ ਹੀ ਰੱਖਣਾ।
ਚਲੋ ਬਾਕੀ ਮਾਨਤਾਨ ਕਰ ਦਿਓ ਮੌਕੇ ਤੇ।
ਦੁੱਧ ਬੜਾ ਜੀ ਭਾਈ ਥੱਲੇ
ਦੁੱਧ 14 ਲੀਟਰ ਹੈਗਾ ਮੌਕੇ ਤੇ ਪੱਕਾ।
ਪੱਕਾ ਵਾ, ਹੋਰ ਵਧੂਗੀ ਇਹਦੇ, ਹੈ ਤੇ ਤਾਜੀ ਆ ਵੱਛੀ ਨੂੰ ਦੁੱਧ ਦਾ ਦੋਨੋਂ ਜ਼ਿਆਦਾ ਛੱਡਿਆ ਜੋ।
ਅੱਛਾ ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਹੁਣ ਜਿਹੜੀਆਂ ਇੱਧਰ ਗਾਵਾਂ ਆ, ਲਿਆ ਵੀ ਖੋਲ ਲਿਆ ਫਿਰ ਪਹਿਲੇ ਨੰਬਰ ਵਾਲੀ ਇੱਧਰ। ਇਹ ਬਿਨਾਂ ਬੱਚੇ ਤੋਂ ਹੀ ਆ।
ਹਾਂਜੀ ਹਾਂਜੀ।
ਤੇ ਇਹਦੇ ਕੋਲ ਵੀਰ ਜੀ ਕਿੰਨਾ ਦੁੱਧ ਤਿਆਰ?
ਇਹਦੇ ਕੋਲ ਭਾਜੀ 8 ਕਿਲੋ ਜੋ।
ਇਹਦੇ ਕੋਲ 8 ਕਿਲੋ।
ਹਾਂਜੀ, ਇਹ ਭਾਜੀ ਪਿਛਲੇ ਮਹੀਨੇ ਦੀ 7 ਤਰੀਕ ਦੀ ਬਣੀ ਜੋ।
ਪਿਛਲੇ ਮਹੀਨੇ 'ਚ ਕਹਿੰਦੇ 7 ਤਰੀਕ ਦੀ ਬਣੀ ਵੀ ਆ।
ਹਾਂਜੀ ਹਾਂਜੀ, ਕਿਉਂਕਿ ਦੇਣੀ ਦੱਸ ਕੇ ਐਵੇਂ ਅਗਲਾ ਗਰਮ ਗੁਰਮ ਕਰਦੇ ਤੇ ਮੁੜ ਕੇ ਫੇਰ ਥਣ ਥੁਣ ਬੜਾ ਵਧੀਆ ਲੱਗਾ, ਹੈ ਵੀ ਵੈੜ ਹੀ ਉਹ।
ਹਾਂਜੀ ਠੀਕ ਹੈ ਜੀ।
ਹਾਂਜੀ
ਬਾਕੀ ਹੁਣ ਸਟਾਲੇ ਸਟੂਲੇ ਚੱਲ ਪਏ ਆ।
ਹਾਂਜੀ ਹਾਂਜੀ, ਵੱਧ ਵੀ ਸਕਦੀ ਆ, ਚੋਣ ਚਾਣ ਬੜੀ ਸਾਫ ਭਾਜੀ।
ਹਾਂਜੀ, ਇਹਦੇ ਕੋਲ ਦੁੱਧ ਜਿਹੜਾ ਹੁਣ ਮੌਕੇ ਤੇ ਕਹਿੰਦੇ ਵੀ 8 ਲੀਟਰ ਹੈਗਾ। ਤੇ ਇਹਦਾ ਮੁੱਲ ਫਿਰ ਵੀਰ ਜੀ
ਇਹ ਭਾਜੀ ਦੇ ਦਈਏ 22,000 ਦੀ।
22,000 ਦੀ, 20,000 ਦੀ ਦੇ ਦਿਓ।
ਹਾਂਜੀ, ਠੀਕ ਹੈ ਜੀ।
ਠੀਕ ਹੈ। ਤੇ ਹੁਣ ਅਗਲੀ ਗਾਂ ਵੀ ਖੋਲ ਲਿਆ ਫਿਰ।
ਆਓ ਪਰਲੀ ਖੋਲ ਲਿਆ ਵੱਛੀ ਓਏ।
ਤੇ ਇਹਦੇ ਕੋਲ ਵੀਰ ਜੀ ਕਿੰਨਾ ਦੁੱਧ ਆ ਜਿਹੜੀ ਦਿਖਾਉਣ ਲੱਗੇ ਆਪਾਂ?
ਇਹਦੇ ਕੋਲੋਂ ਭਾਜੀ ਦੁੱਧ 7 ਕਿਲੋ ਹੋਊਗਾ, ਪਰ ਆਪਾਂ 6 ਕਿਲੋ ਦੀ ਗਰੰਟੀ ਦਵਾਂਗੇ।
ਅੱਛਾ ਠੀਕ ਹੈ ਜੀ।
ਹਾਂਜੀ, ਥੱਲੇ ਥੱਲੇ ਖੋਲ। ਹੁਣ ਮੈਂ ਤੁਹਾਨੂੰ ਛੱਡ ਦਿਆਂ।
ਇਹਦੇ ਕੋਲ ਦੁੱਧ 6 ਕਿਲੋ ਤੇ ਲੱਗ ਬੰਨੇ ਜਿਹੜਾ ਕਹਿੰਦੇ ਵੀ ਹੈਗਾ। ਇਹ ਆ ਵੀ ਚਲੋ ਚਾਹ ਪਾਣੀ ਕਿਸੇ ਵੀ ਇੱਦਾਂ ਸਾਰੀ ਜਾਊਗੀ ਸਿਆਲ ਸਿਆਲ। ਥਣ ਇਹਦੇ ਕੋਲ ਵੀ ਚੰਗਾ ਲੱਗਾ, ਦੂਰ ਦੂਰ ਜਿਹੜਾ ਥਣ ਆ। ਤੇ ਬਾਕੀ ਦੁੱਧ ਸੰਘਣਾ ਹੁੰਦਾ ਇਹੋ ਜਿਹੀਆਂ ਗਾਵਾਂ ਦਾ ਵੀ। ਤੇ ਇਹਦਾ ਵੀਰ ਜੀ ਫਿਰ ਕਿੰਨਾ ਰੱਖਣਾ ਮੁੱਲ?
ਇਹ ਭਾਈ ਦੇ ਦੀ 13,000 ਦੀ।
ਕਰ ਦੋ ਨੇਕੀ ਮਾਨਤਾ ਹੋਰ ਕਰਨਾ ਤੇ 1000 ਛੱਡ ਦੋ, 12 ਦੀ ਦੇ ਦੋ ਫਿਰ।
ਵੇਖ ਲਓ, ਕਰਾ ਲਓ ਜੋ ਕਰਾਉਣਾ। ਠੀਕ ਹੈ ਜੀ, ਓਕੇ ਓਕੇ ਭਾਜੀ।
ਤੇ ਥਣ ਥਣ ਪੂਰੇ ਜੀ ਉਤਰਾ। ਤੇ ਜਿਹੜੀ ਹੁਣ ਆ ਦਿਖਾਉਣ ਲੱਗੇ ਆਪਾਂ, ਅੱਛਾ ਇਹ ਵੀ ਸੂਈ ਸਵਾਈ ਆ।
ਇਹ ਜਰਸੀ ਜੇ ਪਹਿਲਣ। ਹਾਂਜੀ, ਇਹ ਵੀ ਭਾਜੀ ਤੋਕੜੀ ਜੋ।
ਅੱਛਾ, ਇਹਦੇ ਕੋਲ ਦੁੱਧ,
ਹਾਂਜੀ, ਬੱਚੇ ਤੋਂ ਇਹਦੇ ਕੋਲ ਦੁੱਧ ਭਾਜੀ 5 ਕਿਲੋ ਜੋ।
ਇਹਦੇ ਕੋਲ ਕਹਿੰਦੇ 5 ਲੀਟਰ ਦੇ ਲਾਗੇ ਬੰਨੇ ਹੈਗਾ। ਬਾਕੀ ਤੁਸੀਂ ਆਪਣਾ ਚੋ ਚਵਾ ਕੇ ਲੈ ਜਾਣਾ ਵਾ।
ਭਾਵੇਂ ਜ਼ਿਆਦਾ ਦੁੱਧ ਵਾਲੀਆਂ ਤੇ ਭਾਵੇਂ ਥੋੜੇ ਦੁੱਧ ਵਾਲੀਆਂ। ਇੱਕ ਮਿੰਟ ਰੁਕੋ ਵੀਰ ਜੀ, ਇਹਦਾ ਚਿਹਰਾ ਦਿਖਾ ਦਿਓ।
ਵੇਖ ਲਓ।
ਆਹ ਦੇਖ ਸਕਦੇ ਜੀ, ਹੈਗੀ ਉਸ ਤਰ੍ਹਾਂ ਠੰਡੀ ਧੀਰੀ ਆ,
ਠੰਡੀ ਸੀਲ ਵੀਰ ਜੀ ਮੱਛੀ। ਹਾਂਜੀ।
ਉਸ ਤਰ੍ਹਾਂ ਭਾਵੇਂ ਸਾਡੇ ਤੋਂ ਥੋੜਾ ਜਿਹਾ ਡਰਦੀ ਆ।
ਹਾਂਜੀ ਹਾਂਜੀ, ਹਾਂ।
ਠੀਕ ਹੈ, ਇੱਕ ਮਿੰਟ ਰੁਕੋ, ਤੁਹਾਨੂੰ ਵੀ ਦਿਖਾ ਦਈਏ।
ਵੇਖ ਲਓ।
ਆਹ ਦੇਖ ਸਕਦੇ ਜੀ। ਠੀਕ ਹੈ ਜੀ, ਲੈ ਜਾ। ਉਸ ਤਰ੍ਹਾਂ ਰਾਜੀ ਆ, ਜੰਮੀ ਪਲੀ ਆ, ਦੁੱਧ ਸੰਘਣਾ ਹੁੰਦਾ ਇਹਨਾਂ ਗਾਵਾਂ ਦਾ ਵੀ। ਲੈ ਜਾ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹ ਦੇ ਦਈਏ ਭਾਜੀ 12,000 ਦੀ।
12,000 ਦੀ?
ਹਾਂਜੀ।
ਚਲੋ ਥੋੜਾ ਬਹੁਤਾ ਮਾਣ ਤਾਨ ਹੋਰ ਕਰ ਦਿਓ।
ਕਰਾ ਲਓ ਜੋ ਕਰਾਉਣਾ।
11,000 ਦੀ ਦੇ ਦਿਓ।
ਠੀਕ ਹੈ ਜੀ।
ਠੀਕ ਹੈ ਨਾ, ਤੇ ਬਾਕੀ ਮੌਕੇ ਤੇ ਹੋ ਜਾਊਗਾ ਨਾ ਹੋਰ?
ਠੀਕ ਹੈ ਭਾਜੀ। ਹਾਂਜੀ, ਕੋਈ ਨਹੀਂ, ਕਰ ਦਾਂਗੇ।
ਠੀਕ ਹੈ, ਕਿ 10 ਦੀ ਕਰ ਦਈਏ ਪੂਰੇ ਦੀ?
ਵੇਖ ਲਓ, ਕਰ ਦੋ ਜਿੱਦਾਂ ਤੁਹਾਨੂੰ ਚੰਗੀ ਲੱਗਦੀ।
ਕਰ ਦਿਓ 10,000 ਦੀ ਫਿਰ।
ਕਰ ਦੋ, ਹੈ ਚੰਗੀ ਜੋ ਭਾਜੀ, ਘਰ ਦਾ ਬੜਾ ਸਾਰ ਨਾਲ ਹੀ ਠੰਡੀ ਬੜੀ ਵੱਛੀ ਹੈ।
ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ, ਦੇਖੋ ਸੇਵਾ ਕਰੂਗਾ ਹੋਰ ਦੁੱਧ ਵੱਧ ਜੂਗੀ।
ਤੇ ਬਾਕੀ ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਆ, ਥੋੜੇ ਦੁੱਧ ਵਾਲੀ ਆ, ਇੱਥੋਂ ਹੀ ਚੋ ਚਵਾ ਕੇ ਤੇ ਤਸੱਲੀ ਕਰਕੇ ਹੀ ਖੜਿਓ ਜੀ।